ਜੀ, ਕੀ ਨਾਮ ਹੈ, ਕੀ ਪੂਰਾ ਮਾਮਲਾ?
ਕੁਲਵੀਰ ਕੁਲਵੀਰ ਸਿੰਘ ਹੈ ਜੀ ਮੇ- ਮੇਰਾ ਨਾਮ ਜੀ।
ਅੱਛਾ, ਕੀ ਹੋਇਆ ਸੀ ਬਾਈ ਜੀ?
ਸਨ ਆਫ ਬਲਦੇਵ ਸਿੰਘ ਸੀ ਜੀ। ਬਲਦੇਵ ਸਿੰਘ, ਅਸੀਂ ਦਾਣਾ ਮੰਡੀ 'ਚ ਜੀ ਝੋਨਾ ਲਾਉਂਦੇ ਸੀ।
ਹੂੰ, ਕਿਹੜੀ ਦਾਣਾ ਮੰਡੀ ਸੀ?
ਅਹ ਫੁੱਲੂ ਖੜੇ ਦੀ, ਪਿੰਡ ਫੁੱਲੂ ਖੜੇ ਦਾਣਾ ਮੰਡੀ 'ਚ ਝੋਨਾ। ਜਦੋਂ ਇੱਕ ਟਰਾਲੀ ਤਾਂ ਲਾਹ ਦੀ, ਦੂਜੀ ਟਰਾਲੀ ਥਾਂ ਥੂੰ ਜਾਂ ਹੁੰਝ ਕੇ ਵੀ ਗਾਂਹ ਨੂੰ ਬਣਾਉਣ ਲੱਗੇ, ਲਾਉਣ ਲੱਗੇ, ਉਹ ਮੇਰਾ ਡੈਡੀ ਪਿੱਛੇ ਖੜਾ ਸੀ ਤੇ ਉਹ ਸਵਰਨ ਸਿੰਘ ਉਦੋਂ ਦੂਜੇ ਪਾਸੇ ਖੜਾ ਸੀ ਮਿੱਤੀ, ਤੇ ਉਧਰੋਂ ਉਹਦਾ ਸੁਖਵੀਰ ਸਿੰਘ ਆਇਆ, ਉਹਦਾ ਮੁੰਡਾ, ਟਰੈਕਟਰ ਲੈ ਕੇ, ਟਰੈਕਟਰ ਫੁੱਲ ਦਵਲਿਆ ਤੇ ਥੱਲੇ ਉਤਰਿਆ ਤੇ ਉਹਨੇ ਮੇਰਾ ਗਲਮਾ ਫੜਿਆ ਤੇ ਸੁਖਵੀਰ ਇਹਨੇ ਆਪਣੇ ਸਵਰਨ ਸਿੰਘ ਨੇ ਬਜ਼ੁਰਗ ਨੂੰ ਧੱਕਾ ਮਾਰਿਆ।
ਹੂੰ
ਧੱਕਾ ਮਾਰ ਕੇ ਤੇ ਉਹ ਨਾਲ ਦੀ ਨਾਲ ਡਿੱਗ ਪਏ। ਮੁੜ ਕੇ ਉਹਦੇ ਕੋਲੇ ਡੰਡਾ ਜਿਹਾ ਸੀ, ਉਹ ਫੜ ਲਿਆ ਹੱਥ 'ਚ ਤੇ ਬਸ ਉਹ ਮੁੜ ਕੇ ਬੇਹੋਸ਼ ਹੋ ਗਈ।
ਹੂੰ ਭਾਈ ਵਾਵਾ ਹੋਈ ਹੈ ਤੁਹਾਡੀ?
ਤੇ ਉਦੋਂ ਹੱਥਾਂ ਪਾਈ ਬਸ ਇੰਨਾ ਚਿਰ ਹੀ ਲੱਗੇ, ਦੋ ਮਿੰਟਾਂ 'ਚ ਹੀ ਉਹਨੇ ਧੱਕਾ ਮਾਰਿਆ ਤੇ ਉਹਨੇ ਮੁੰਡੇ ਨੇ ਮੇਰਾ ਗਲਮਾ।
ਇਹ ਲੜਾਈ ਕਿਸ ਵਜ੍ਹਾ ਦੇ ਨਾਲ ਹੋਈ? ਝੋਨੇ ਦੀ?
ਝੋਨਾ ਝੋਨਾ ਲਾਉਣ ਪਿੱਛੇ ਹੀ ਬਸ, ਝੋਨਾ ਹੀ ਲਾਉਂਦੇ ਸੀ ਮੰਡੀ 'ਚ।
ਹੂੰ
ਉਸ ਉਸ ਤੇ ਹੀ ਹੋਈ ਸੀ।
ਅੱਛਾ, ਇਹ ਕੋਈ ਪੁਰਾਣੀ ਰੰਜਿਸ਼ ਵੀ ਹੈਗੀ ਤੁਹਾਡੀ ਉਹਨਾਂ ਨਾਲ ਕੋਈ?
ਨਹੀਂ, ਪੁਰਾਣੀ ਰੰਜਿਸ਼ ਤਾਂ ਕੋਈ ਐਡੀ ਹੈ ਨਹੀਂ ਸੀ ਜੀ। ਅਸੀਂ ਤਾਂ ਬਸ ਅੱਜ ਅਸੀਂ ਪਹਿਲਾਂ ਥੱਲੇ ਲਾਈ ਗਏ ਝੋਨਾ ਪੰਦਰਾਂ ਕਿੱਲਿਆਂ ਦਾ, ਅੱਜ ਜਗ੍ਹਾ ਬਣ ਗਈ ਤੇ ਅਸੀਂ ਆਖਿਆ ਚੱਲ ਵੀ ਉੱਥੇ ਲਾ ਦਈਏ ਥੋੜਾ।
ਹਾਂ।
ਹਾਂਜੀ।
ਠੀਕ ਆ, ਤੇ ਹੁਣ ਕੀ ਮੰਗ ਕੀ ਕੀਤੀ ਹੈ?
ਮੰਗ ਅਸੀਂ ਤਾਂ ਇਨਸਾਫ ਦੀ ਮੰਗ ਕਰੀਏ ਜੀ, ਕੱਲ ਨੂੰ ਹੋਰ ਕਿਸੇ ਦਾ ਨੁਕਸਾਨ ਨਾ ਹੋਵੇ। ਸਾਡਾ ਤਾਂ ਜਿਹੜਾ ਇਹਨੇ ਕਰਤਾ।
ਤੇ ਕਿੰਨੇ ਕੀ ਨਾਮ ਸੀ ਤੁਹਾਡੇ ਬਾਪੂ ਜੀ ਦਾ?
ਉਹਦਾ- ਬਲਦੇਵ ਸਿੰਘ ਸੀ।
ਕਿੰਨੀ ਉਮਰ ਸੀ?
ਪੈਂਹਠ ਸੱਤਰ ਸਾਲ ਦੇ।
ਤਕਰੀਬਨ ਸੱਤਰ ਸਾਲ। ਤਾਂ ਇੱਥੋਂ ਕਿੰਨੇ ਟਾਈਮ ਤੋਂ ਇਹ ਮੰਡੀ ਤੋਂ ਝੋਨਾ ਲਾਈ ਹੈ?
ਅਸੀਂ ਸਵੇਰ ਅੱਠ ਵਜੇ ਦਾ ਟਾਈਮ ਸੀ।
ਇਹ ਕਿੰਨਾ ਕੁ ਪੁਰਾਣਾ ਤੇ ਝੋਨਾ ਲਾਉਣੋਂ ਆਹੀ ਮੰਡੀ ਦੇ ਵਿੱਚ?
ਅਸੀਂ ਬਹੁਤ ਚਿਰ ਦੇ ਜੀ, ਉਹ ਗੁਰਦੀਪ ਸਰਪੰਚ ਨੇ ਦੁਕਾਨ ਚਲਾਈ ਉਦੋਂ ਦੇ ਇਹਦੇ ਨਾਲ ਹੀ ਇਸੇ ਦੁਕਾਨ ਤੇ ਲਾਉਂਦੇ। ਹੋਰ ਬੰਦੇ ਵੀ ਸੀਗੇ ਜੀ ਬਹੁਤ।